ਸੰਤਾਂ ਦੀ ਜਗ੍ਹਾ ਹੈ, ਸੰਤ ਬਾਬਾ ਮਹਿਤਾਬ ਸਿੰਘ ਦੀ ਵਿੱਚ ਜੀ, ਨਾਲ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ, ਨਾਲ ਹੀ ਪੈਂਦਾ ਹੈ ਨਾ ਜੀ। ਤੇ ਇਹ ਪਿੰਡ ਵਾਲੇ ਪੰਚਾਇਤ ਜਿਹੜੀ ਉਹ ਕਰ ਰਹੀ, ਇਹਦੇ 'ਚ ਸਾਰਾ ਗੰਦਾ ਪਾਣੀ ਪਿੰਡ ਦਾ ਪਾਣ ਦੀ ਮਤਲਬ ਕੋਸ਼ਿਸ਼ ਕਰ ਰਹੀ, ਉਹਲੇ ਪਾਈਪਲਾਈਨ ਪਾ ਰਹੇ ਆ ਇਹ, ਹੈ ਨਾ ਜੀ। ਇਸ ਪਾਣੀ ਦਾ ਗਾਹਾਂ ਕੋਈ ਨਿਕਾਸ ਨਹੀਂ, ਮੂਹਰੇ ਵੀ ਮਤਲਬ ਸਾਰਾ ਬੰਦ ਵਾ ਜੀ, ਮੂਹਰੇ ਕੰਧ ਕੀਤੀ ਉਹ ਨਾਲ ਦੇ ਪਿੰਡ ਨੇ, ਤੇ ਮੂਹਰੇ ਸਿਵਿਆਂ ਦੀ ਜਗ੍ਹਾ ਆ, ਉਹ ਵੀ ਉੱਚੀ ਆ, ਹੈ ਨਾ ਜੀ। ਸਾਨੂੰ ਇਹ ਖਤਰਾ, ਜਦੋਂ ਇਹ ਭਰ ਗਿਆ ਟੋਭਾ, ਇਹਦੀ ਸਾਰਾ 3-4 ਕਨਾਲਾਂ ਦਾ ਟੋਭਾ ਆ ਬਚਿਆ ਬਾਕੀ, ਤੇ ਇਹ ਸਾਰਾ ਓਵਰਫਲੋ ਹੋ ਕੇ ਪਾਣੀ ਸਾਡੇ ਘਰਾਂ 'ਚ ਪੈਣਾ। ਸਾਰੇ ਪਿੰਡ ਦਾ ਪਾਣੀ ਜਿਹੜਾ ਵਰਖਾ ਦਾ ਆ, ਉਹ ਸਾਰਾ ਇੱਧਰ ਨੂੰ ਆਉਂਦਾ ਮਾਰਾ ਟੁੱਟ ਕੇ, ਤੇ ਖੇਤਾਂ ਦਾ ਵੀ ਨੁਕਸਾਨ ਹੁੰਦਾ ਨਾਲ ਦੀ ਨਾਲ। ਇੱਕ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਪ੍ਰਸ਼ਾਸਨ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਮਤਲਬ ਬੈਠ ਕੇ ਇਹਦਾ ਕੋਈ ਹੋਰ ਹੱਲ ਲੱਭਿਆ ਜਾਵੇ, ਪਿੰਡ ਦੇ ਪਤਵੰਤੇ ਸੱਜਣ ਬੈਠਣ, ਉਹਨਾਂ ਨਾਲ ਕੋਈ ਹੱਲ ਲੱਭੇ, ਇਹ ਪਾਣੀ ਗਾਹਾਂ ਕਿਤੇ ਪਾਇਆ ਜਾਵੇ, ਹੈ ਨਾ, ਜਿਹਦੇ ਨਾਲ ਮਤਲਬ ਕੱਲ੍ਹ ਨੂੰ ਸਾਡਾ ਜਿਹੜਾ ਏਰੀਆ ਜਿਹੜਾ ਨੀਵਾਂ ਆ, ਜਿੰਨੇ ਸਾਡੇ 50-60 ਘਰ ਹੈਗੇ ਆ, ਤੇ ਉਹ ਮਤਲਬ ਉਹਨਾਂ ਨੂੰ ਕੋਈ ਮਤਲਬ ਔਕੜ ਪੇਸ਼ ਨਾ ਆਵੇ ਇਹਦੇ ਵਿੱਚ ਜੀ।
ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਮੈਂ ਪਿੰਡ ਮੇਘੋਵਾਲ ਦੁਆਬਾ ਦਾ ਵਸਨੀਕ ਆ ਜੀ। ਤੇ ਸਾਡਾ ਜੀ ਮਸਲਾ ਇਹ ਆ ਕਿ ਜੀ ਸਾਡਾ ਜਿਹੜਾ ਪਿੰਡ ਦਾ ਪਾਣੀ ਆ ਨਾ, ਇਹ ਪਾਈਪਾਂ ਰਾਹੀਂ ਇੱਥੇ ਡੰਪ ਕੀਤਾ ਜਾ ਰਿਹਾ ਜੀ। ਤੇ ਇਹ ਜਿਹੜਾ ਛੱਪੜ ਆ ਜੀ, ਇਹ ਤਕਰੀਬਨ 3 ਕਨਾਲ ਕਹਿ ਸਕਦੇ ਹਾਂ, 3 ਕਨਾਲਾਂ ਦੇ ਵਿੱਚ ਇਹ ਛੱਪੜ ਆ ਜੀ। ਤੇ ਇਹ ਛੱਪੜ ਦੇ ਨਾਲ ਸਾਡੇ ਧਾਰਮਿਕ ਜਗ੍ਹਾ ਵਾ, ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਹੈ ਤੇ ਨਾਲ ਹੀ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ ਜੀ। ਤੇ ਸਾਡੀ ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਹੈ ਕਿ ਇਸ ਜਿਹੜਾ ਟੋਭਾ ਹੈ, ਇਹਦਾ ਪਾਣੀ ਜਿਹੜਾ ਹੈ ਇੱਥੋਂ ਕੱਢ ਕੇ ਪਿੰਡ ਤੋਂ ਬਾਹਰ ਕਿਤੇ ਨਿਕਾਸੀ ਕੀਤੀ ਜਾਵੇ।
ਹਾਂਜੀ, ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਮੈਂ ਮੇਘੋਵਾਲ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਪਾਣੀ ਪਾ ਰਿਹਾ, ਇਹ ਸਾਡੇ ਬਾਬਾ ਮਹਿਤਾਬ ਸਿੰਘ ਦੀ ਜਗ੍ਹਾ ਹੈ, ਨਾਲ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ। ਇਹ ਗਲਤ ਪੈ ਰਿਹਾ ਪਾਣੀ। ਸੋ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੇ ਇਹ ਜਿਹੜਾ ਪਾਣੀ ਹੈ, ਇਹਦਾ ਪ੍ਰੋਪਰ ਨਿਕਾਸ ਕੀਤਾ ਜਾਵੇ।
ਜੀ, ਮੇਰਾ ਨਾਮ ਪਰਮਿੰਦਰ ਕੌਰ, ਮੈਂ ਸਰਪੰਚ ਮੇਘੋਵਾਲ ਦੁਆਬਾ ਤੋਂ। ਮੈਂ ਸਾਰੇ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣੀ ਗਈ ਹਾਂ ਤੇ ਮੇਰੀ ਪੂਰੀ ਪੰਚਾਇਤ ਆ ਜਿਹੜੀ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਪਿੰਡ ਵਿੱਚ ਜੋ ਸੀਵਰੇਜ ਦਾ ਕੰਮ ਚੱਲ ਰਿਹਾ ਆ, ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਚੱਲ ਰਿਹਾ ਆ, ਪਰ ਕੁਝ ਕੁ ਬੰਦਿਆਂ ਨੂੰ ਇਤਰਾਜ਼ ਆ ਇਸ ਸੀਵਰੇਜ ਤੋਂ। ਤੇ ਅਸੀਂ ਚਾਹੁੰਦੇ ਆ ਵੀ ਉਹ ਜਿਹੜਾ ਇਤਰਾਜ਼ ਆ, ਬੈਠ ਕੇ ਆਪਸੀ ਭਾਈਚਾਰੇ ਦੇ ਨਾਲ, ਸਹਿਮਤੀ ਦੇ ਨਾਲ ਉਸ ਇਤਰਾਜ਼ ਨੂੰ ਦੂਰ ਕੀਤਾ ਜਾਵੇ। ਸਰ, ਉੱਥੇ ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਆ ਤੇ ਚਲੋ ਅਸੀਂ ਹਰ ਇੱਕ ਜਗ੍ਹਾ ਨੂੰ ਪਵਿੱਤਰ ਮੰਨਦੇ ਹਾਂ, ਤਾਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਅਸੀਂ ਮਹਿਕਮੇ ਨੂੰ ਵੀ ਇਹੀ ਦਰਖਾਸਤ ਕਰਦੇ ਹਾਂ ਵੀ ਸਾਡਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਸਹਿਮਤੀ ਦੇ ਨਾਲ, ਤਾਂ ਸਹਿਮਤੀ ਦੇ ਨਾਲ ਹੀ, ਭਾਈਚਾਰਕ ਸਾਂਝ ਦੇ ਨਾਲ ਹੀ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ ਜਾ ਸਕੇ। ਜੇ ਸਾਨੂੰ ਸਰਕਾਰ ਵੱਲੋਂ ਕੋਈ ਹੈਲਪ ਮਿਲਦੀ ਹੈ ਤਾਂ ਸਾਨੂੰ ਅੱਗੇ ਕੋਈ ਮਹਿਕਮਾ ਜ਼ਮੀਨ ਲੈ ਦੇਵੇ ਕੋਈ ਇਸ ਗੰਦੇ ਪਾਣੀ ਨੂੰ ਗਾਹਾਂ ਕਰਨ ਦੇ ਲਈ, ਤੇ ਤਾਂ ਜੋ ਅਸੀਂ ਇਸ ਟੋਭੇ ਚੋਂ ਗੰਦਾ ਪਾਣੀ ਕੱਢ ਸਕੀਏ। ਅਸੀਂ ਤਾਂ ਸਰ ਅਸੀਂ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਉਹ ਭਾਈਚਾਰਕ ਸਾਂਝ ਬਹੁਤ ਵਾ, ਆਪਸੀ ਪ੍ਰੇਮ ਬਹੁਤ ਵਾ, ਤੇ ਅਸੀਂ ਚਾਹੁੰਦੇ ਆ ਵੀ ਉਹ ਪਿਆਰ ਜਿਹੜਾ ਆ ਉਹ ਹਮੇਸ਼ਾ ਬਣਿਆ ਰਵੇ।
ਕਿਸੇ ਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ। ਜੋ ਸਾਡੇ ਗੰਦੇ ਪਾਣੀ ਦੀ ਸਮੱਸਿਆ ਚੱਲ ਰਹੀ ਹੈ, ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਜਿਹੜੀ ਭਾਈਚਾਰਕ ਸਾਂਝ ਦੇ ਵਿੱਚ ਕੁਝ ਕਾਰਨਾਂ ਕਰਕੇ ਕੁਝ ਸਾਡੇ ਵੀਰਾਂ ਨੂੰ ਇਤਰਾਜ਼ ਆ ਜਾਂ ਸਾਡੇ ਭੈਣਾਂ ਨੂੰ ਆ, ਅਸੀਂ ਉਹ ਇਤਰਾਜ਼ ਨੂੰ ਇਤਰਾਜ਼ ਤੌਰ ਤੇ ਅਸੀਂ ਇੱਦਾਂ ਕਰਨਾ ਚਾਹੁੰਦੇ ਵੀ ਸਾਡਾ ਜਿਹੜਾ ਅਸੀਂ ਮਹਿਕਮੇ ਨਾਲ ਵੀ ਰਾਬਤਾ ਕਾਇਮ ਕੀਤਾ ਵੀ ਸਾਡਾ ਜਿਹੜਾ ਇਤਰਾਜ਼ ਆ ਉਹ ਬੈਠ ਕੇ ਸਾਡਾ ਸੋਲੂਸ਼ਨ ਇਹਦਾ ਕੀਤਾ ਜਾਵੇ ਤੇ ਮੌਕੇ ਦਾ ਜਿਹੜਾ ਪਾਣੀ ਨੂੰ ਦੇਖ ਕੇ ਸਾਡੇ ਗੰਦੇ ਪਾਣੀ ਦਾ ਜਿਹੜਾ ਨਿਕਾਸ ਇੱਥੋਂ ਹਟ ਕੇ ਹੋਰ ਕਿਤੇ ਹੋ ਜਾਵੇ, ਅਸੀਂ ਉਹਦੇ ਨਾਲ ਵੀ ਪੰਚਾਇਤ ਐਗਰੀ ਆ।
ਸੰਤਾਂ ਦੀ ਜਗ੍ਹਾ ਹੈ, ਸੰਤ ਬਾਬਾ ਮਹਿਤਾਬ ਸਿੰਘ ਦੀ ਵੇਜੀ, ਨਾਲ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ, ਨਾਲ ਹੀ ਪੈਂਦਾ ਹੈ ਨਾ ਜੀ। ਤੇ ਇਹ ਪਿੰਡ ਵਾਲੇ ਪੰਚਾਇਤ ਜਿਹੜੀ ਉਹ ਕਰ ਰਹੀ, ਇਹਦੇ 'ਚ ਸਾਰਾ ਗੰਦਾ ਪਾਣੀ ਪਿੰਡ ਦਾ ਪਾਣ ਦੀ ਮਤਲਬ ਕੋਸ਼ਿਸ਼ ਕਰ ਰਹੀ, ਉਹਲੇ ਪਾਈਪਲਾਈਨ ਪਾ ਰਹੇ ਆ ਇਹ, ਹੈ ਨਾ ਜੀ। ਇਸ ਪਾਣੀ ਦਾ ਗਾਹਾਂ ਕੋਈ ਨਿਕਾਸ ਨਹੀਂ, ਮੋਹਰੇ ਵੀ ਮਤਲਬ ਸਾਰਾ ਬੰਦ ਵਾ ਜੀ, ਮੋਹਰੇ ਕੰਧ ਕੀਤੀ ਉਹ ਨਾਲ ਦੇ ਪਿੰਡ ਨੇ, ਤੇ ਮੋਹਰੇ ਸਿਵਿਆਂ ਦੀ ਜਗ੍ਹਾ ਆ, ਉਹ ਵੀ ਉੱਚੀ ਆ, ਹੈ ਨਾ ਜੀ। ਸਾਨੂੰ ਇਹ ਖਤਰਾ ਜਦੋਂ ਇਹ ਭਰ ਗਿਆ ਟੋਭਾ, ਇਹਦੀ ਸਾਰਾ 3-4 ਕਨਾਲਾਂ ਦਾ ਟੋਭਾ ਆ ਬਚਿਆ ਬਾਕੀ, ਤੇ ਇਹ ਸਾਰਾ ਓਵਰਫਲੋ ਹੋ ਕੇ ਪਾਣੀ ਸਾਡੇ ਘਰਾਂ 'ਚ ਪੈਣਾ। ਸਾਰੇ ਪਿੰਡ ਦਾ ਪਾਣੀ ਜਿਹੜਾ ਵਰਖਾ ਦਾ ਆ, ਉਹ ਸਾਰਾ ਇੱਧਰ ਨੂੰ ਆਉਂਦਾ ਮਾਰਾ ਟੁੱਟ ਕੇ, ਤੇ ਖੇਤਾਂ ਦਾ ਵੀ ਨੁਕਸਾਨ ਹੁੰਦਾ ਨਾਲ ਦੀ ਨਾਲ। ਇੱਕ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਪ੍ਰਸ਼ਾਸਨ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਮਤਲਬ ਬੈਠ ਕੇ ਇਹਦਾ ਕੋਈ ਹੋਰ ਹੱਲ ਲੱਭਿਆ ਜਾਵੇ, ਪਿੰਡ ਦੇ ਪਤਵੰਤੇ ਸੱਜਣ ਬੈਠਣ, ਉਹਨਾਂ ਨਾਲ ਕੋਈ ਹੱਲ ਲੱਭੇ, ਇਹ ਪਾਣੀ ਗਾਹਾਂ ਕਿਤੇ ਪਾਇਆ ਜਾਵੇ, ਹੈ ਨਾ, ਜਿਹਦੇ ਨਾਲ ਮਤਲਬ ਕੱਲ੍ਹ ਨੂੰ ਸਾਡਾ ਜਿਹੜਾ ਏਰੀਆ ਜਿਹੜਾ ਨੀਵਾਂ ਆ, ਜਿੰਨੇ ਸਾਡੇ 50-60 ਘਰ ਹੈਗੇ ਆ, ਤੇ ਉਹ ਮਤਲਬ ਉਹਨਾਂ ਨੂੰ ਕੋਈ ਮਤਲਬ ਔਕੜ ਪੇਸ਼ ਨਾ ਆਵੇ ਇਹਦੇ ਵਿੱਚ ਜੀ।
ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਮੈਂ ਪਿੰਡ ਮੇਘੋਵਾਲ ਦੁਆਬਾ ਦਾ ਵਸਨੀਕ ਆ ਜੀ। ਤੇ ਸਾਡਾ ਜੀ ਮਸਲਾ ਇਹ ਆ ਕਿ ਜੀ ਸਾਡਾ ਜਿਹੜਾ ਪਿੰਡ ਦਾ ਪਾਣੀ ਆ ਨਾ, ਇਹ ਪਾਈਪਾਂ ਰਾਹੀਂ ਇੱਥੇ ਡੰਪ ਕੀਤਾ ਜਾ ਰਿਹਾ ਜੀ। ਤੇ ਇਹ ਜਿਹੜਾ ਛੱਪੜ ਆ ਜੀ, ਇਹ ਤਕਰੀਬਨ ਤਿੰਨ ਕਨਾਲ ਕਹਿ ਸਕਦੇ ਹਾਂ, 3 ਕਨਾਲਾਂ ਦੇ ਵਿੱਚ ਇਹ ਛੱਪੜ ਆ ਜੀ। ਤੇ ਇਹ ਛੱਪੜ ਦੇ ਨਾਲ ਸਾਡੇ ਧਾਰਮਿਕ ਜਗ੍ਹਾ ਵਾ, ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਹੈ ਤੇ ਨਾਲ ਹੀ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ ਜੀ। ਤੇ ਸਾਡੀ ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਹੈ ਕਿ ਇਸ ਜਿਹੜਾ ਟੋਭਾ ਹੈ, ਇਹਦਾ ਪਾਣੀ ਜਿਹੜਾ ਹੈ ਇੱਥੋਂ ਕੱਢ ਕੇ ਪਿੰਡ ਤੋਂ ਬਾਹਰ ਕਿਤੇ ਨਿਕਾਸੀ ਕੀਤੀ ਜਾਵੇ।
ਹਾਂਜੀ, ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਮੈਂ ਮੇਘੋਵਾਲ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਪਾਣੀ ਪਾ ਰਿਹਾ, ਇਹ ਸਾਡੇ ਬਾਬਾ ਮਹਿਤਾਬ ਸਿੰਘ ਦੀ ਜਗ੍ਹਾ ਹੈ, ਨਾਲ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ। ਇਹ ਗਲਤ ਪੈ ਰਿਹਾ ਪਾਣੀ। ਸੋ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੇ ਇਹ ਜਿਹੜਾ ਪਾਣੀ ਹੈ, ਇਹਦਾ ਪ੍ਰੋਪਰ ਨਿਕਾਸ ਕੀਤਾ ਜਾਵੇ।
ਜੀ, ਮੇਰਾ ਨਾਮ ਪਰਮਿੰਦਰ ਕੌਰ, ਮੈਂ ਸਰਪੰਚ ਮੇਘੋਵਾਲ ਦੁਆਬਾ ਤੋਂ। ਮੈਂ ਸਾਰੇ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣੀ ਗਈ ਹਾਂ ਤੇ ਮੇਰੀ ਪੂਰੀ ਪੰਚਾਇਤ ਆ ਜਿਹੜੀ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਪਿੰਡ ਵਿੱਚ ਜੋ ਸੀਵਰੇਜ ਦਾ ਕੰਮ ਚੱਲ ਰਿਹਾ ਆ, ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਚੱਲ ਰਿਹਾ ਆ, ਪਰ ਕੁਝ ਕੁ ਬੰਦਿਆਂ ਨੂੰ ਇਤਰਾਜ਼ ਆ ਇਸ ਸੀਵਰੇਜ ਤੋਂ, ਤੇ ਅਸੀਂ ਚਾਹੁੰਦੇ ਆ ਵੀ ਉਹ ਜਿਹੜਾ ਇਤਰਾਜ਼ ਆ, ਬੈਠ ਕੇ ਆਪਸੀ ਭਾਈਚਾਰੇ ਦੇ ਨਾਲ, ਸਹਿਮਤੀ ਦੇ ਨਾਲ ਉਸ ਇਤਰਾਜ਼ ਨੂੰ ਦੂਰ ਕੀਤਾ ਜਾਵੇ।
ਸਰ, ਉੱਥੇ ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਆ ਤੇ ਚਲੋ ਅਸੀਂ ਹਰ ਇੱਕ ਜਗ੍ਹਾ ਨੂੰ ਪਵਿੱਤਰ ਮੰਨਦੇ ਹਾਂ, ਤਾਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਅਸੀਂ ਮਹਿਕਮੇ ਨੂੰ ਵੀ ਇਹੀ ਦਰਖਾਸਤ ਕਰਦੇ ਹਾਂ ਵੀ ਸਾਡਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਸਹਿਮਤੀ ਦੇ ਨਾਲ, ਤਾਂ ਸਹਿਮਤੀ ਦੇ ਨਾਲ ਹੀ, ਭਾਈਚਾਰਕ ਸਾਂਝ ਦੇ ਨਾਲ ਹੀ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ ਜਾ ਸਕੇ। ਜੇ ਸਾਨੂੰ ਸਰਕਾਰ ਵੱਲੋਂ ਕੋਈ ਹੈਲਪ ਮਿਲਦੀ ਆ ਤਾਂ ਸਾਨੂੰ ਅੱਗੇ ਕੋਈ ਮਹਿਕਮਾ ਜ਼ਮੀਨ ਲੈ ਦੇਵੇ ਕੋਈ ਇਸ ਗੰਦੇ ਪਾਣੀ ਨੂੰ ਗਾਹਾਂ ਕਰਨ ਦੇ ਲਈ, ਤੇ ਤਾਂ ਜੋ ਅਸੀਂ ਇਸ ਟੋਭੇ ਚੋਂ ਗੰਦਾ ਪਾਣੀ ਕੱਢ ਸਕੀਏ। ਅਸੀਂ ਤਾਂ ਸਰ, ਸਾਡੇ ਪਿੰਡ ਦੇ ਵਿੱਚ ਜਿਹੜੀ ਆ ਉਹ ਭਾਈਚਾਰਕ ਸਾਂਝ ਬਹੁਤ ਵਾ, ਆਪਸੀ ਪ੍ਰੇਮ ਬਹੁਤ ਵਾ, ਤੇ ਅਸੀਂ ਚਾਹੁੰਦੇ ਹਾਂ ਵੀ ਉਹ ਪਿਆਰ ਜਿਹੜਾ ਆ ਉਹ ਹਮੇਸ਼ਾ ਬਣਿਆ ਰਵੇ।
ਕਿਸੇ ਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ, ਜੋ ਸਾਡੇ ਗੰਦੇ ਪਾਣੀ ਦੀ ਸਮੱਸਿਆ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਜਿਹੜੀ ਭਾਈਚਾਰਕ ਸਾਂਝ ਦੇ ਵਿੱਚ ਕੁਛ ਕਾਰਨਾਂ ਕਰਕੇ ਕੁਛ ਸਾਡੇ ਵੀਰਾਂ ਨੂੰ ਇਤਰਾਜ਼ ਆ ਜਾਂ ਸਾਡੇ ਭੈਣਾਂ ਨੂੰ ਆ, ਅਸੀਂ ਉਹ ਇਤਰਾਜ਼ ਨੂੰ ਇਤਰਾਜ਼ ਤੌਰ ਤੇ ਅਸੀਂ ਇੱਦਾਂ ਕਰਨਾ ਚਾਹੁੰਦੇ ਵੀ ਸਾਡਾ ਜਿਹੜਾ ਅਸੀਂ ਮਹਿਕਮੇ ਨਾਲ ਵੀ ਰਾਬਤਾ ਕਾਇਮ ਕੀਤਾ ਵੀ ਸਾਡਾ ਜਿਹੜਾ ਇਤਰਾਜ਼ ਆ ਉਹ ਬੈਠ ਕੇ ਸਾਡਾ ਸੋਲੂਸ਼ਨ ਇਹਦਾ ਕੀਤਾ ਜਾਵੇ ਤੇ ਮੌਕੇ ਦਾ ਜਿਹੜਾ ਪਾਣੀ ਨੂੰ ਦੇਖ ਕੇ ਸਾਡੇ ਗੰਦੇ ਪਾਣੀ ਦਾ ਜਿਹੜਾ ਨਿਕਾਸ ਇੱਥੋਂ ਹਟ ਕੇ ਹੋਰ ਕਿਤੇ ਹੋ ਜਾਵੇ, ਅਸੀਂ ਉਹਦੇ ਨਾਲ ਵੀ ਪੰਚਾਇਤ ਐਗਰੀ ਆ।
ਸੰਤਾਂ ਦੀ ਜਗ੍ਹਾ ਹੈ, ਸੰਤ ਬਾਬਾ ਮਹਿਤਾਬ ਸਿੰਘ ਦੀ ਵੇਜੀ, ਨਾਲ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ, ਨਾਲ ਹੀ ਪੈਂਦਾ ਹੈ ਨਾ ਜੀ। ਤੇ ਇਹ ਪਿੰਡ ਵਾਲੇ ਪੰਚਾਇਤ ਜਿਹੜੀ ਉਹ ਕਰ ਰਹੀ, ਇਹਦੇ 'ਚ ਸਾਰਾ ਗੰਦਾ ਪਾਣੀ ਪਿੰਡ ਦਾ ਪਾਣ ਦੀ ਮਤਲਬ ਕੋਸ਼ਿਸ਼ ਕਰ ਰਹੀ, ਉਹਲੇ ਪਾਈਪਲਾਈਨ ਪਾ ਰਹੇ ਆ ਇਹ, ਹੈ ਨਾ ਜੀ। ਇਸ ਪਾਣੀ ਦਾ ਗਾਹਾਂ ਕੋਈ ਨਿਕਾਸ ਨਹੀਂ, ਮੋਹਰੇ ਵੀ ਮਤਲਬ ਸਾਰਾ ਬੰਦ ਵਾ ਜੀ, ਮੋਹਰੇ ਕੰਧ ਕੀਤੀ ਉਹ ਨਾਲ ਦੇ ਪਿੰਡ ਨੇ, ਤੇ ਮੋਹਰੇ ਸਿਵਿਆਂ ਦੀ ਜਗ੍ਹਾ ਆ, ਉਹ ਵੀ ਉੱਚੀ ਆ, ਹੈ ਨਾ ਜੀ। ਸਾਨੂੰ ਇਹ ਖਤਰਾ ਜਦੋਂ ਇਹ ਭਰ ਗਿਆ ਟੋਭਾ, ਇਹਦੀ ਸਾਰਾ 3-4 ਕਨਾਲਾਂ ਦਾ ਟੋਭਾ ਆ ਬਚਿਆ ਬਾਕੀ, ਤੇ ਇਹ ਸਾਰਾ ਓਵਰਫਲੋ ਹੋ ਕੇ ਪਾਣੀ ਸਾਡੇ ਘਰਾਂ 'ਚ ਪੈਣਾ। ਸਾਰੇ ਪਿੰਡ ਦਾ ਪਾਣੀ ਜਿਹੜਾ ਵਰਖਾ ਦਾ ਆ, ਉਹ ਸਾਰਾ ਇੱਧਰ ਨੂੰ ਆਉਂਦਾ ਮਾਰਾ ਟੁੱਟ ਕੇ, ਤੇ ਖੇਤਾਂ ਦਾ ਵੀ ਨੁਕਸਾਨ ਹੁੰਦਾ ਨਾਲ ਦੀ ਨਾਲ। ਇੱਕ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਪ੍ਰਸ਼ਾਸਨ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਮਤਲਬ ਬੈਠ ਕੇ ਇਹਦਾ ਕੋਈ ਹੋਰ ਹੱਲ ਲੱਭਿਆ ਜਾਵੇ, ਪਿੰਡ ਦੇ ਪਤਵੰਤੇ ਸੱਜਣ ਬੈਠਣ, ਉਹਨਾਂ ਨਾਲ ਕੋਈ ਹੱਲ ਲੱਭੇ, ਇਹ ਪਾਣੀ ਗਾਹਾਂ ਕਿਤੇ ਪਾਇਆ ਜਾਵੇ, ਹੈ ਨਾ, ਜਿਹਦੇ ਨਾਲ ਮਤਲਬ ਕੱਲ੍ਹ ਨੂੰ ਸਾਡਾ ਜਿਹੜਾ ਏਰੀਆ ਜਿਹੜਾ ਨੀਵਾਂ ਆ, ਜਿੰਨੇ ਸਾਡੇ 50-60 ਘਰ ਹੈਗੇ ਆ, ਤੇ ਉਹ ਮਤਲਬ ਉਹਨਾਂ ਨੂੰ ਕੋਈ ਮਤਲਬ ਔਕੜ ਪੇਸ਼ ਨਾ ਆਵੇ ਇਹਦੇ ਵਿੱਚ ਜੀ।
ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਮੈਂ ਪਿੰਡ ਮੇਘੋਵਾਲ ਦੁਆਬਾ ਦਾ ਵਸਨੀਕ ਆ ਜੀ। ਤੇ ਸਾਡਾ ਜੀ ਮਸਲਾ ਇਹ ਆ ਕਿ ਜੀ ਸਾਡਾ ਜਿਹੜਾ ਪਿੰਡ ਦਾ ਪਾਣੀ ਆ ਨਾ, ਇਹ ਪਾਈਪਾਂ ਰਾਹੀਂ ਇੱਥੇ ਡੰਪ ਕੀਤਾ ਜਾ ਰਿਹਾ ਜੀ। ਤੇ ਇਹ ਜਿਹੜਾ ਛੱਪੜ ਆ ਜੀ, ਇਹ ਤਕਰੀਬਨ ਤਿੰਨ ਕਨਾਲ ਕਹਿ ਸਕਦੇ ਹਾਂ, 3 ਕਨਾਲਾਂ ਦੇ ਵਿੱਚ ਇਹ ਛੱਪੜ ਆ ਜੀ। ਤੇ ਇਹ ਛੱਪੜ ਦੇ ਨਾਲ ਸਾਡੇ ਧਾਰਮਿਕ ਜਗ੍ਹਾ ਵਾ, ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਹੈ ਤੇ ਨਾਲ ਹੀ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ ਜੀ। ਤੇ ਸਾਡੀ ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਹੈ ਕਿ ਇਸ ਜਿਹੜਾ ਟੋਭਾ ਹੈ, ਇਹਦਾ ਪਾਣੀ ਜਿਹੜਾ ਹੈ ਇੱਥੋਂ ਕੱਢ ਕੇ ਪਿੰਡ ਤੋਂ ਬਾਹਰ ਕਿਤੇ ਨਿਕਾਸੀ ਕੀਤੀ ਜਾਵੇ।
ਹਾਂਜੀ, ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਮੈਂ ਮੇਘੋਵਾਲ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਪਾਣੀ ਪਾ ਰਹੇ ਆ, ਇਹ ਸਾਡੇ ਬਾਬਾ ਮਹਿਤਾਬ ਸਿੰਘ ਦੀ ਜਗ੍ਹਾ ਹੈ, ਨਾਲ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ। ਇਹ ਗਲਤ ਪੈ ਰਿਹਾ ਪਾਣੀ। ਸੋ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੇ ਇਹ ਜਿਹੜਾ ਪਾਣੀ ਹੈ, ਇਹਦਾ ਪ੍ਰੋਪਰ ਨਿਕਾਸ ਕੀਤਾ ਜਾਵੇ।
ਜੀ, ਮੇਰਾ ਨਾਮ ਪਰਮਿੰਦਰ ਕੌਰ, ਮੈਂ ਸਰਪੰਚ ਮੇਘੋਵਾਲ ਦੁਆਬਾ ਤੋਂ। ਮੈਂ ਸਾਰੇ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣੀ ਗਈ ਹਾਂ ਤੇ ਮੇਰੀ ਪੂਰੀ ਪੰਚਾਇਤ ਆ ਜਿਹੜੀ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਪਿੰਡ ਵਿੱਚ ਜੋ ਸੀਵਰੇਜ ਦਾ ਕੰਮ ਚੱਲ ਰਿਹਾ ਆ, ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਚੱਲ ਰਿਹਾ ਆ, ਪਰ ਕੁਝ ਕੁ ਬੰਦਿਆਂ ਨੂੰ ਇਤਰਾਜ਼ ਆ ਇਸ ਸੀਵਰੇਜ ਤੋਂ, ਤੇ ਅਸੀਂ ਚਾਹੁੰਦੇ ਆ ਵੀ ਉਹ ਜਿਹੜਾ ਇਤਰਾਜ਼ ਆ, ਬੈਠ ਕੇ ਆਪਸੀ ਭਾਈਚਾਰੇ ਦੇ ਨਾਲ, ਸਹਿਮਤੀ ਦੇ ਨਾਲ ਉਸ ਇਤਰਾਜ਼ ਨੂੰ ਦੂਰ ਕੀਤਾ ਜਾਵੇ। ਸਰ, ਉੱਥੇ ਬਾਬਾ ਮਹਿਤਾਬ ਸਿੰਘ ਜੀ ਦੀ ਜਗ੍ਹਾ ਆ ਤੇ ਚਲੋ ਅਸੀਂ ਹਰ ਇੱਕ ਜਗ੍ਹਾ ਨੂੰ ਪਵਿੱਤਰ ਮੰਨਦੇ ਆ, ਤਾਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਅਸੀਂ ਮਹਿਕਮੇ ਨੂੰ ਵੀ ਇਹੀ ਦਰਖਾਸਤ ਕਰਦੇ ਹਾਂ ਵੀ ਸਾਡਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਸਹਿਮਤੀ ਦੇ ਨਾਲ, ਤਾਂ ਸਹਿਮਤੀ ਦੇ ਨਾਲ ਹੀ, ਭਾਈਚਾਰਕ ਸਾਂਝ ਦੇ ਨਾਲ ਹੀ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ ਜਾ ਸਕੇ। ਜੇ ਸਾਨੂੰ ਸਰਕਾਰ ਵੱਲੋਂ ਕੋਈ ਹੈਲਪ ਮਿਲਦੀ ਹੈ ਤਾਂ ਸਾਨੂੰ ਅੱਗੇ ਕੋਈ ਮਹਿਕਮਾ ਜ਼ਮੀਨ ਲੈ ਦੇਵੇ ਕੋਈ ਇਸ ਗੰਦੇ ਪਾਣੀ ਨੂੰ ਗਾਹਾਂ ਕਰਨ ਦੇ ਲਈ, ਤੇ ਤਾਂ ਜੋ ਅਸੀਂ ਇਸ ਟੋਭੇ ਚੋਂ ਗੰਦਾ ਪਾਣੀ ਕੱਢ ਸਕੀਏ। ਅਸੀਂ ਤਾਂ ਸਰ, ਸਾਡੇ ਪਿੰਡ ਦੇ ਵਿੱਚ ਜਿਹੜੀ ਆ ਉਹ ਭਾਈਚਾਰਕ ਸਾਂਝ ਬਹੁਤ ਵਾ, ਆਪਸੀ ਪ੍ਰੇਮ ਬਹੁਤ ਵਾ, ਤੇ ਅਸੀਂ ਚਾਹੁੰਦੇ ਆ ਵੀ ਉਹ ਪਿਆਰ ਜਿਹੜਾ ਆ ਉਹ ਹਮੇਸ਼ਾ ਬਣਿਆ ਰਵੇ।
ਕਿਸੇ ਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ, ਜੋ ਸਾਡੇ ਗੰਦੇ ਪਾਣੀ ਦੀ ਸਮੱਸਿਆ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਜਿਹੜੀ ਭਾਈਚਾਰਕ ਸਾਂਝ ਦੇ ਵਿੱਚ ਕੁਝ ਕਾਰਨਾਂ ਕਰਕੇ ਕੁਝ ਸਾਡੇ ਵੀਰਾਂ ਨੂੰ ਇਤਰਾਜ਼ ਆ ਜਾਂ ਸਾਡੇ ਭੈਣਾਂ ਨੂੰ ਆ, ਅਸੀਂ ਉਹ ਇਤਰਾਜ਼ ਨੂੰ ਇਤਰਾਜ਼ ਤੌਰ ਤੇ ਅਸੀਂ ਇੱਦਾਂ ਕਰਨਾ ਚਾਹੁੰਦੇ ਵੀ ਸਾਡਾ ਜਿਹੜਾ ਅਸੀਂ ਮਹਿਕਮੇ ਨਾਲ ਵੀ ਰਾਬਤਾ ਕਾਇਮ ਕੀਤਾ ਵੀ ਸਾਡਾ ਜਿਹੜਾ ਇਤਰਾਜ਼ ਆ ਉਹ ਬੈਠ ਕੇ ਸਾਡਾ ਸੋਲੂਸ਼ਨ ਇਹਦਾ ਕੀਤਾ ਜਾਵੇ ਤੇ ਮੌਕੇ ਦਾ ਜਿਹੜਾ ਪਾਣੀ ਨੂੰ ਦੇਖ ਕੇ ਸਾਡੇ ਗੰਦੇ ਪਾਣੀ ਦਾ ਜਿਹੜਾ ਨਿਕਾਸ ਇੱਥੋਂ ਹਟ ਕੇ ਹੋਰ ਕਿਤੇ ਹੋ ਜਾਵੇ, ਅਸੀਂ ਉਹਦੇ ਨਾਲ ਵੀ ਪੰਚਾਇਤ ਐਗਰੀ ਆ।